ਜਿਹੜਾ shiromani akali dal ਦੀ ਇੱਕ ਪਾਸੇ ਜਿਹੜੀ ਬਾਗੀਆਂ ਦਾ ਧੜਾ ਹੈ, ਉਹਨਾਂ ਵੱਲੋਂ ਆਗਾਜ਼ ਕੀਤਾ ਗਿਆ, ਪੰਜ ਮੈਂਬਰੀ ਕਮੇਟੀ ਸਰਗਰਮ ਹੁੰਦੀ ਹੈ, ਅਕਾਲ ਤਖਤ ਸਾਹਿਬ ਅਰਦਾਸ ਹੁੰਦੀ ਹੈ, ਇੱਕ ਪਾਸੇ ਉਹ ਸਰਗਰਮੀ, ਦੂਜੇ ਪਾਸੇ ਧਾਮੀ ਸਾਹਿਬ ਨੂੰ ਮਨਾਉਣ ਗਏ ਲੀਡਰਾਂ ਦੀ ਆਖਰਕਾਰ ਮੰਨੀ ਗਈ ਹੈ। ਹੁਣ ਧਾਮੀ ਸਾਹਿਬ ਨੇ ਵੀ ਮੋੜਾ ਕੱਟ ਲਿਆ। ਇਹ ਦੋਵੇਂ ਗਤੀਵਿਧੀਆਂ ਨੂੰ ਕਿਵੇਂ ਵੇਖਿਆ ਜਾਵੇ?
ਮੈਨੂੰ ਤੇ ਇਹ ਲੱਗਦਾ ਕਿ ਅਕਾਲੀ ਦਲ ਇੱਕ ਨਵਾਂ ਬਣੂਗਾ। ਜਿਹੜੀ ਅੱਜ ਨਵੀਂ ਭਰਤੀ ਅਕਾਲ ਤਖਤ ਸਾਹਿਬ ਤੋਂ ਮੱਥਾ ਟੇਕ ਕੇ ਜਿਹੜੀ ਆ ਉਹ ਸ਼ੁਰੂ ਕੀਤੀ ਗਈ, ਅੱਜ ਵੱਡੀ ਗਿਣਤੀ ਦੇ ਵਿੱਚ ਸੁਧਾਰ ਲਹਿਰ ਵਾਲੇ ਉਹਨਾਂ ਦੇ ਪਰਚੀਆਂ ਤੇ ਵੀ ਅਕਾਲੀ ਦਲ ਉਹ ਲਿਖਿਆ ਹੋਇਆ ਵਾ, ਅਕਾਲੀ ਦਲ ਲਿਖਿਆ, shiromani akali dal ਨਹੀਂ ਲਿਖਿਆ, ਅਕਾਲੀ ਦਲ ਲਿਖਿਆ ਹੋਇਆ। ਇਹਦਾ ਮਤਲਬ ਆ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਇੱਕ ਨਵਾਂ ਪੰਜਾਬ 'ਚ ਬਣੂਗਾ। ਔਰ ਸਭ ਤੋਂ ਮਹੱਤਵਪੂਰਨ ਜਿਹੜੀ ਗੱਲ ਜਿਹਦਾ ਸੁਖਬੀਰ ਸਿੰਘ ਬਾਦਲ ਨੂੰ ਫਿਕਰ ਕਰਨਾ ਚਾਹੀਦਾ, ਉਹ ਇਹ ਹੋ ਸਕਦਾ ਹੈ ਕਿ ਇਸ ਟਾਈਮ ਅਕਾਲੀ ਦਲ ਦੇ ਵਿੱਚ 3 MLA ਨੇ। ਡਾਕਟਰ ਸੁੱਖੀ ਤੇ ਚਲਾ ਗਿਆ ਉਹਦੇ ਕੋਲ ਵੀ aam aadmi party ਕੋਲ, ਮਨਪ੍ਰੀਤ ਇਆਲੀ ਔਰ ਬਿਕਰਮ ਸਿੰਘ ਮਜੀਠੀਆ ਦੀ ਜੀਵਨ ਸਾਥਣ ਗਨੀਵ ਕੌਰ ਮਜੀਠੀਆ, ਉਹਨਾਂ ਨੂੰ ਵੀ ਕੁਝ ਅਕਾਲੀ ਦਲ ਦੇ ਵਰਕਰਾਂ ਨੇ ਅਜਿਹੇ ਇਲਜ਼ਾਮ ਜੇ ਲਾ ਦਿੱਤੇ ਜਿਹੜੇ ਲਾਉਣੇ ਨਹੀਂ ਚਾਹੀਦੇ, ਉਹ ਤੇ ਪਰਦਾ ਰਹਿਣ ਦੇਣਾ ਚਾਹੀਦਾ ਸੀ। ਠੀਕ ਆ, ਉਹ ਲਾ ਕੇ ਉਹਨਾਂ ਨੂੰ ਹੋਰ ਹੀ ਪੇਸ਼ ਕਰ ਦਿੱਤਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਇਸ ਕਰਕੇ ਨਾਰਾਜ਼ ਆ ਕਿ ਵਿਆਹ ਤੇ ਫਲਾਣੇ ਫਲਾਣੇ ਬੰਦੇ ਨੂੰ ਸੱਦਿਆ ਸੀ। ਉਹ ਲੋਕੀ ਆਪਣੀਆਂ ਮਨਸੂਬੇ ਸਿੱਧ ਕਰ ਰਹੇ ਨੇ। ਅਜਿਹੀ ਸਥਿਤੀ ਦੇ ਵਿੱਚ ਇਹ ਨਾ ਕਿਤੇ ਹੋਵੇ ਕਿ ਜਿਵੇਂ ਮਹਾਰਾਸ਼ਟਰ ਦੇ ਵਿੱਚ ਹੋਇਆ, ਸ਼ਿਵ ਸੈਨਾ ਵਾਲਿਆਂ ਕੋਲ ਜਿਹੜਾ ਤਰਸ਼ੂਲ ਆ ਉਹ ਏਕਨਾਥ ਸ਼ਿੰਦੇ ਕੋਲ ਚਲ ਗਿਆ। ਇੱਥੇ 3 ਵਿਧਾਇਕ ਨੇ ਆਮ ਆਦਮੀ shiromani akali dal ਕੋਲ, ਤੇ ਤਿੰਨਾਂ ਚੋਂ ਇਹ ਨਾ ਹੋਣਾ ਕਿ 2 ਜਿਹੜੇ ਨੇ ਨਵਿਆਂ ਦੇ ਨਾਲ ਚਲੇ ਜਾਣ, ਤੇ ਫਿਰ ਜਿਹੜੀ ਤੱਕੜੀ ਚੋਣ ਨਿਸ਼ਾਨ ਆ, ਕਿਤੇ ਇਹ ਨਾ ਹੋਵੇ ਜਿਵੇਂ ਸ਼ਿਵ ਸੈਨਾ ਵਾਲਿਆਂ ਕੋ ਖੋਹ ਕੇ ਏਕਨਾਥ ਸ਼ਿੰਦੇ ਕੋਲ ਚਲੇ ਗਈ ਹੈ ਤੇ ਪੰਜਾਬ ਦੇ ਵਿੱਚ shiromani akali dal ਦੀ ਜਿਹੜੀ ਤੱਕੜੀ ਆ ਉਹ ਸੁਖਬੀਰ ਸਿੰਘ ਬਾਦਲ ਕੋ ਜਾਂ balwinder singh bhunder ਸਾਹਿਬ ਕੋ ਖੋਹ ਕੇ ਤੇ ਉਹਨਾਂ ਕੋ ਚਲੇ ਜਾਣ ਸੁਧਾਰ ਲਹਿਰ ਵਾਲਿਆਂ, ਕਿਉਂਕਿ ਅੱਜ ਜਿਹੜਾ ਉੱਥੇ ਜਿਹੜਾ ਇਕੱਠ ਹੋਇਆ ਉਹ ਵੱਡੀ ਗਿਣਤੀ ਦੇ ਵਿੱਚ ਹੋ ਗਿਆ। ਔਰ ਅੱਜ ਜਿਹੜੀ ਭਰਤੀ ਜਿਹੜੀ ਸ਼ੁਰੂ ਹੋਈ ਉਹ ਕਹਿੰਦੇ ਅਗਲੇ 6 ਮਹੀਨੇ ਤੱਕ ਚੱਲੂਗੀ। ਹੁਣ ਇਹ ਆ ਕਿ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਹੋਈ ਆ, ਜਿਹੜੀ ਡਾਕਟਰ ਦਲਜੀਤ ਸਿੰਘ ਚੀਮਾ ਕਹਿੰਦੇ ਕਿ 33 ਲੱਖ ਹੋਈ ਆ, ਉਹਦੇ 'ਚ ਉਹਨਾਂ ਨੇ ਅੱਜ ਨਵੀਂ ਸ਼ੁਰੂ ਕਰਤੀ। ਇਹਦਾ ਮਤਲਬ ਹੈ ਕਿ ਪੰਜਾਬ 'ਚ ਜਲਦੀ, ਮੈਨੂੰ ਇਹ ਲੱਗਦਾ, ਹੋ ਸਕਦਾ ਕਿ ਮੈਂ ਗਲਤ ਹੋਵਾਂ, ਕਿ ਨਵਾਂ ਅਕਾਲੀ ਦਲ ਬਣਨ ਜਾ ਰਿਹਾ।
ਇਹਦੀ ਗੱਲ ਦੀ ਤਾਂ ਵੀ ਪੁਸ਼ਟੀ ਹੁੰਦੀ ਹੈ, ਪਿਛਲੇ ਦਿਨਾਂ 'ਚ ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਸਟੇਟਮੈਂਟ ਆਈ ਸੀ ਕਿ ਜੇ ਲੋੜ ਪਈ ਤੇ ਅਸੀਂ ਪਾਰਟੀ ਵੀ ਬਣਾਵਾਂਗੇ, ਇਹ ਗੱਲ ਆਖੀ ਤੇ ਅੱਜ ਉਹ ਸ਼ਾਮਲ ਵੀ ਸੀ ਉਸ ਸਾਰੇ ਕਾਸੇ 'ਚ।
ਇਸੇ ਕਰਕੇ ਜਿਹੜੀਆਂ ਪਰਚੀਆਂ ਉਹਦੇ 'ਚ shiromani akali dal ਨਹੀਂ ਲਿਖਿਆ ਹੋਇਆ ਨਾ, ਉਹਦੇ 'ਚ ਅਕਾਲੀ ਦਲ ਲਿਖਿਆ ਹੋਇਆ। ਜਦੋਂ ਅਕਾਲੀ ਦਲ ਲਿਖਿਆ ਹੋਇਆ ਤੇ ਇਹਦਾ ਮਤਲਬ ਕਿ ਉਹਨਾਂ ਨੇ ਵਿਉਂਤ ਘੜੀ ਹੋਈ ਹੈ, ਰਾਜਨੀਤੀ ਉਹਨਾਂ ਨੂੰ ਵੀ ਕਰਨੀ ਆਉਂਦੀ ਆ। ਤੇ ਇਸ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਨਾ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਸਟੇਟਮੈਂਟ ਦਿੱਤੀ ਸੀ ਕਿ ਅਸੀਂ ਅਕਾਲੀ ਦਲ ਦਾ ਗਠਨ ਕਰਾਂਗੇ ਜਾਂ ਲੋੜ ਪਈ ਤੇ, ਉਹ ਲੋੜ ਉਹਨਾਂ ਨੂੰ ਦਿਖਾਈ ਦੇ ਰਹੀ ਹੈ ਕਿ ਅੱਜ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਪਹਿਲਾਂ ਫਾਰਮ ਭਰਿਆ ਹੈਗਾ। ਅਜਿਹੀ ਸਥਿਤੀ 'ਚ ਅਕਾਲੀ ਦਲ ਦੇ ਹੋਰ ਜਿਹੜੇ ਸਬੰਧ ਵਿਗੜਦੇ ਜਾ ਰਹੇ ਨੇ। ਹਾਲਾਂਕਿ ਬੀਤੇ ਦਿਨ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ ਸਾਰਿਆਂ ਨੂੰ ਸੱਦਾ ਦਿੱਤਾ ਕਿ ਆਓ ਇੱਕ ਝੰਡੇ ਥੱਲੇ ਇਕੱਠੇ ਹੋਈਏ, ਫੇਰ ਕੀਤਾ, ਇੱਕ ਪਲੇਟਫਾਰਮ ਥੱਲੇ ਇਕੱਠੇ ਹੋਈਏ। ਪਰ ਹੁਣ ਸਭ ਤੋਂ ਵੱਡੀ ਕਿ ਅੱਜ ਕੀ ਹੋਇਆ ਕਿ ਜਦੋਂ ਅੱਜ ਆਗਾਜ਼ ਕਰਨਾ ਸੀ ਭਰਤੀ ਦਾ, ਜਿਹੜੀ 5 ਮੈਂਬਰੀ ਕਮੇਟੀ ਆ ਉਹ ਉੱਥੇ ਜਾਂਦੀ ਹੈਗੀ ਆ, ਤੇ ਜਦੋਂ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਪਤਾ ਲੱਗਦਾ, ਉਹ ਅੱਜ ਉਹਨਾਂ ਨੂੰ ਭੇਜ ਦਿੰਦੇ ਨੇ ਸੱਦਾ ਪੱਤਰ ਚਾਹ ਦਾ।
ਜੀ ਜੀ।
ਮੈਨੂੰ ਹੈਰਾਨੀ ਇਸ ਗੱਲ ਦੀ ਹੋਈ ਹੈ ਕਿ ਸ਼ਾਇਦ ਹਜੇ ਨਵੇਂ ਜਥੇਦਾਰ ਸਾਹਿਬ ਨੂੰ ਤਜਰਬਾ ਘੱਟ ਆ, ਕਿਉਂਕਿ ਨਵੇਂ ਨਵੇਂ ਬੈਠੇ ਨੇ। ਜਥੇਦਾਰ ਸਾਹਿਬ ਕਦੀ ਵੀ ਕਿਸੇ ਨੂੰ ਚਾਹ ਦਾ ਸੱਦਾ ਨਹੀਂ ਦਿੰਦੇ ਹੈਗੇ। ਮੈਨੂੰ ਲੱਗਦਾ ਕਿ ਲਿਖਣ ਵਾਲੇ ਨੇ ਗਲਤ ਲਿਖ ਦਿੱਤਾ ਹੈਗਾ। ਇਹ ਰੀਤੀ ਰਿਵਾਜ ਨਹੀਂ ਹੈ ਇੱਕ ਜਥੇਦਾਰ ਵਾਸਤੇ, ਇਹ ਪਰੰਪਰਾ ਜਿਹੜੀਆਂ ਸਿਧਾਂਤ ਨਾ ਜੀ, ਉਹ ਨਹੀਂ ਹੈਗੀਆਂ, ਪਰੰਪਰਾਵਾਂ ਨਹੀਂ ਹੈਗੀਆਂ। ਉੱਥੇ ਜਥੇਦਾਰ ਸਾਹਿਬ ਸਿਰਫ ਵਿਚਾਰ ਚਰਚਾ ਕਰਦੇ, ਵਿਚਾਰ ਵਟਾਂਦਰਾ ਕਰਦੇ ਨੇ, ਚਾਵਾਂ ਤੇ ਨਹੀਂ ਸੱਦਦੇ ਹੈਗੇ। ਚਾਵਾਂ ਸ਼ਾਵਾਂ ਵਾਲਾ ਜਿਹੜਾ ਕੰਮ ਆ ਉਹ ਜਥੇਦਾਰ ਸਾਹਿਬ ਦਾ ਨਹੀਂ ਆ। ਉੱਥੇ ਦੇ ਜਾਂ ਹੁਕਮ ਹੁੰਦੇ ਨੇ ਜਾਂ ਵਿਚਾਰ ਵਟਾਂਦਰਾ ਹੁੰਦਾ। ਆਹ ਚਾਹ ਦਾ ਸੱਦਾ ਮੈਂ ਪਹਿਲੀ ਵਾਰ ਦੇਖਿਆ ਕਿ ਅਕਾਲ ਤਖਤ ਸਾਹਿਬ ਦੇ ਸਕੱਤਰੇ ਤੋਂ ਜਿਹੜਾ ਸੱਦਾ ਪੱਤਰ 5 ਮੈਂਬਰਾਂ ਨੂੰ ਭੇਜਿਆ ਗਿਆ, ਜਿਹੜੀ 5 ਮੈਂਬਰੀ ਕਮੇਟੀ ਹੈਗੀ, ਔਰ ਉਦੋਂ ਭੇਜਿਆ ਗਿਆ ਜਦੋਂ ਉੱਥੇ ਪਹੁੰਚ ਚੁੱਕੇ, ਖੜੇ ਪੈਰ WhatsApp ਕੀਤੇ ਗਏ ਨੇ।
ਔਰ
ਇਹਦਾ ਮਤਲਬ ਹੈ ਕਿ ਅਕਾਲੀ ਦਲ ਜਿਹੜਾ ਵਾ ਉਹ ਹੋਰ ਤਣਾਅ ਵਧੂਗਾ। ਔਰ ਦੂਜੀ ਗੱਲ, ਜਦੋਂ 5 ਜਾਣੇ ਜਾਂਦੇ ਨੇ ਉੱਥੇ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਹੋਣਾਂ ਨੂੰ ਮਿਲਦੇ ਹੈਗੇ ਨੇ, ਉਸ ਤੋਂ ਬਾਅਦ ਉਹਨਾਂ ਦੀ ਇੱਕ ਸਟੇਟਮੈਂਟ ਆਉਂਦੀ ਹੈਗੀ ਆ।
ਜੀ
ਸਟੇਟਮੈਂਟ ਤੋਂ ਬਾਅਦ ਫਿਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ ਮਨਪ੍ਰੀਤ ਸਿੰਘ ਆਲੀ, ਉਹ ਵੀ ਕਮਾਲ ਦੀ ਆ।
ਜੀ
ਔਰ ਦੂਜੇ ਪਾਸੇ ਇੱਕ ਹੋਰ ਜਿਹੜੀ ਕਮਾਲ ਦੀ ਗੱਲ ਹੋਈ ਹੈ ਕਿ ਮੱਖਣ ਸਿੰਘ ਬਰਾੜ, ਜਿਹੜੇ ਜਥੇਦਾਰ ਤੋਤਾ ਸਿੰਘ ਦੇ ਲੜਕੇ ਸਨ, ਉਹ ਦੋਨੇ ਪਾਸੇ ਵਗ ਰਹੇ ਹੈਗੇ ਨੇ।
ਜੀ ਜੀ,
ਇੱਕ ਪਾਸੇ ਤੇ ਉਦਣ ਉਹਨਾਂ ਨੇ ਅਸਤੀਫਾ ਦਿੱਤਾ, ਅੱਜ ਦੋਨੇ ਪਾਸੇ ਦਿਖਾਈ ਦਿੱਤੇ ਨੇ ਕਿ ਇਹ ਜਿਹੜੀ ਬਿਪਤਾ ਪਈ ਹੋਈ ਹੈ ਅਕਾਲੀ ਦਲ ਦੀ, ਤੇ ਕਈਆਂ ਨੂੰ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਅਸੀਂ ਇਸ ਕਿਸ਼ਤੀ ਦੇ ਵਿੱਚ ਬੈਠੀਏ ਜਾਂ ਇਸ ਕਿਸ਼ਤੀ ਦੇ ਵਿੱਚ ਬੈਠੀਏ, ਔਰ ਦੋਨੇ ਕਿਸ਼ਤੀਆਂ ਉਹ ਮੈਨੂੰ ਤੈਰਦੀਆਂ ਦਿਖਾਈ ਨਹੀਂ ਦੇ ਰਹੀਆਂ ਹੈਗੀਆਂ, ਉਹ ਡੁੱਬਦੀਆਂ ਹੈ, ਡੋਲ ਰਹੀਆਂ।
ਡੋਲ ਰਹੀਆਂ, ਡੋਲ ਰਹੀਆਂ।
ਤੇ ਹੁਣ ਜਦੋਂ ਡੋਲ ਰਹੀਆਂ ਤੇ ਜਿਹੜੇ ਲੀਡਰ ਨੇ ਉਹ ਵੀ ਡੋਲ ਰਹੇ ਨੇ। ਹੁਣ ਜਿਹੜੇ ਨਵੇਂ ਜਥੇਦਾਰ ਸਾਹਿਬ ਆਏ ਨੇ, ਉਹਨਾਂ ਦੀ ਜਿਹੜੀ ਸਟੇਟਮੈਂਟ ਆਈ ਆ, ਆਪਾਂ ਉਹ ਵੀ ਪੜ੍ਹ ਦਿੰਦੇ ਹੈਗੇ। ਉਹ ਕੀ ਕਹਿੰਦੇ ਹੈਗੇ ਨੇ, ਉਹਦੇ ਚੋਂ ਲਿਖਦੇ ਹੈਗੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਦਫ਼ਤਰ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਇੱਕ ਲਿਖਤੀ ਪ੍ਰੈਸ ਬਿਆਨ ਵਿੱਚ ਕਿਹਾ ਕਿ ਉਹਨਾਂ ਨੂੰ ਸੇਵਾ ਸੰਭਾਲੀ ਨੂੰ ਹਾਲੇ ਕੁਝ ਹੀ ਦਿਨ ਹੋਏ ਹਨ ਅਤੇ ਇਹਨਾਂ ਦਿਨਾਂ ਵਿੱਚ ਹੀ ਦਸਵੇਂ ਪਾਤਸ਼ਾਹ ਵੱਲੋਂ ਬਖਸ਼ਿਆ ਕੌਮੀ ਤਿਉਹਾਰ ਹੋਲਾ ਮਹੱਲਾ ਸੀ। ਇਸ ਲਈ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਹੋਲੇ ਮਹੱਲੇ ਵਿੱਚ ਰੁੱਝੇ ਹੋਏ ਸਨ, ਜਿਸ ਕਾਰਨ 2 ਦਸੰਬਰ ਨੂੰ ਜੋ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਉਹਨਾਂ ਬਾਬਤ ਜਾਂ shiromani akali dal ਦੀ ਭਰਤੀ ਸੰਬੰਧੀ ਚੱਲ ਰਹੇ ਮਸਲੇ ਬਾਬਤ ਸਮੇਂ ਦੀ ਘਾਟ ਕਾਰਨ ਕੋਈ ਘੋਖ ਨਹੀਂ ਕਰ ਸਕੇ, ਨਾ ਹੀ ਪਿਛਲੇ ਸਿੰਘ ਸਾਹਿਬਾਨ ਵੱਲੋਂ ਬਣਾਈ ਗਈ ਕਮੇਟੀ ਨਾਲ ਇਸ ਸੰਬੰਧੀ ਕੋਈ ਗੱਲ ਹੋ ਸਕੀ। ਉਹਨਾਂ ਇਹ ਵੀ ਕਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਪਣੇ ਸੰਬੋਧਨ ਦੌਰਾਨ ਵੀ ਪੰਥਕ ਏਕਤਾ ਦਾ ਹੋਕਾ ਦਿੱਤਾ ਸੀ, ਕਿਉਂਕਿ ਇਹ ਸਮੇਂ ਦੀ ਲੋੜ ਹੈ ਅਤੇ ਇਹ ਸਮੁੱਚੇ ਖਾਲਸਾ ਪੰਥ ਦੀ ਭਾਵਨਾਵਾਂ ਵੀ ਹੈ।
ਉਹਨਾਂ ਕਿਹਾ ਕਿ ਪੰਥਕ ਏਕਤਾ ਸੰਬੰਧੀ ਹਾਂ ਪੱਖੀ ਹੁੰਗਾਰੇ ਭਰਦੇ ਹੋਏ ਬੀਤੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ balwinder singh bhunder ਨੇ ਪ੍ਰੈਸ ਕਾਨਫਰੰਸ ਵਿੱਚ ਜੋ ਨੁਕਤੇ ਉਠਾਏ ਹਨ, ਖਾਸ ਕਰਕੇ ਸਿੰਘ ਸਾਹਿਬਾਨ ਵੱਲੋਂ 2 ਦਸੰਬਰ ਨੂੰ ਕੀਤੇ ਫੈਸਲਿਆਂ ਵਿੱਚੋਂ ਜੋ ਕੇਂਦਰੀ ਨੁਕਤੇ ਆਪਸੀ ਏਕਤਾ ਸੀ, ਉਸ ਬਾਰੇ ਪਹਿਲ ਕੀਤੀ ਹੈ, ਇਹ ਇੱਕ ਸ਼ੁਭ ਸੰਕੇਤ ਹੈ। ਸਿੰਘ ਸਾਹਿਬ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਸਮੁੱਚੀ ਅਕਾਲੀ ਲੀਡਰਸ਼ਿਪ ਇਸ ਬਾਬਤ ਹੋਰ ਗੰਭੀਰ ਹੁੰਦੇ ਹੋਏ ਵੀ ਯਤਨ ਕਰਨਗੇ। ਉਹਨਾਂ ਇਹ ਵੀ ਕਿਹਾ ਕਿ ਇਸੇ ਤਹਿਤ ਅੱਜ ਕਮੇਟੀ ਦੇ 5 ਮੈਂਬਰਾਂ ਨੂੰ ਭੇਜੇ ਗਏ ਸੱਦਾ ਪੱਤਰ ਉਪਰੰਤ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਵਿੱਚ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਅਤੇ 2 ਦਸੰਬਰ ਨੂੰ ਹੋਏ ਫੈਸਲਿਆਂ ਦੀ ਰੋਸ਼ਨੀ ਵਿੱਚ ਪੰਥਕ ਏਕਤਾ ਸੰਬੰਧੀ ਅੱਗੇ ਵਧਣ ਬਾਰੇ ਚਰਚਾ ਕੀਤੀ ਗਈ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਸਿੱਖ ਪੰਥ ਨੂੰ ਦਰਪੇਸ਼ ਚੁਣੌਤੀਆਂ ਦੇ ਸਨਮੁਖ ਇਹ ਜ਼ਰੂਰੀ ਹੈ ਕਿ ਅਸੀਂ ਆਪਣੀਆਂ ਸੰਸਥਾਵਾਂ ਦੀ ਰੱਖਿਆ ਤੇ ਚੁਣੌਤੀਆਂ ਦੇ ਟਾਕਰੇ ਲਈ ਇਕਜੁੱਟ ਹੋਈਏ। ਇਹ ਏਕਤਾ ਸਮੂਹ ਪੰਥਕ ਧਿਰਾਂ ਵਿੱਚ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸਮੂਹ ਕਮੇਟੀ ਮੈਂਬਰਾਂ ਵੱਲੋਂ ਪੰਥਕ ਏਕਤਾ ਲਈ ਹਾਂ ਪੱਖੀ ਹੁੰਗਾਰਾ ਭਰਿਆ ਗਿਆ। ਸਿੰਘ ਸਾਹਿਬ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਬਾਰੇ ਸਾਰੀਆਂ ਹੀ ਧਿਰਾਂ ਨੂੰ ਨਾਲ ਲੈ ਕੇ ਪੰਥਕ ਏਕਤਾ ਅਤੇ ਮਾਹੌਲ ਨੂੰ ਸੁਖਾਵਾਂ ਬਣਾਉਣ ਲਈ ਅੱਗੇ ਵਧਿਆ ਜਾਵੇਗਾ। ਹੁਣ ਇਹਦਾ ਇਹ ਮਸਲਾ ਇਸ ਕਰਕੇ ਗੰਭੀਰ ਜ਼ਿਆਦਾ ਹੋ ਗਿਆ ਕਿ ਇਹ ਜਿਹੜਾ ਉਹਨਾਂ ਨੇ ਪ੍ਰੈਸ ਨੋਟ ਛਾਪਿਆ ਔਰ ਉਸ ਤੋਂ ਬਾਅਦ ਫਿਰ ਜਿਹੜੀ ਸਟੇਟਮੈਂਟ ਆਉਂਦੀ ਆ ਮਨਪ੍ਰੀਤ ਸਿੰਘ ਵਾਲੇ, ਉਹ ਕਹਿੰਦੇ ਨੇ ਕਿ ਅਸੀਂ ਸਿੰਘ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਸਿੰਘ ਸਾਹਿਬ ਦੇ ਵੱਲੋਂ ਜੋ ਫੈਸਲੇ ਲਏ ਜਾਣਗੇ ਉਹ ਸਾਨੂੰ ਮਨਜ਼ੂਰ ਹੋਣਗੇ। ਹੁਣ ਪਹਿਲਾਂ ਤੇ ਮਨਪ੍ਰੀਤ ਸਿੰਘ ਇਆਲੀ ਸਮੇਤ ਜਿਹੜੇ 5 ਮੈਂਬਰ ਨੇ ਉਹ ਜਿਹੜੇ ਨੇ giani harpreet ਸਿੰਘ ਹੁਣਾਂ ਦੇ ਨਾਲ ਸ਼ੁਰੂਆਤ ਕਰਦੇ ਮੈਂਬਰਸ, ਫਿਰ ਉਹਨਾਂ ਨੂੰ ਚਾਹ ਦਾ ਸੱਦਾ ਆ ਜਾਂਦਾ ਹੈਗਾ। ਚਾਹ ਦੇ ਸੱਦੇ ਦੇ ਨਾਲ ਜੋ ਅੰਦਰ ਗੱਲਬਾਤ ਕਰ ਰਹੇ ਨੇ ਉਹਦੇ 'ਚ ਜੋ ਆਪਣੇ ਜਾਣਕਾਰ ਦੱਸਦੇ ਨੇ, ਉਹ ਕਹਿ ਰਹੇ ਨੇ ਉਹਨਾਂ ਤੇ ਇਹ ਗੱਲ ਰੱਖੀ ਹੈਗੀ ਆ ਕਿ ਏਕਤਾ ਤੇ ਤਾਂ ਹੀ ਹੋਏਗੀ ਜੇ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕੀਤਾ ਜਾਵੇ। ਸੁਖਬੀਰ ਸਿੰਘ ਬਾਦਲ ਨੂੰ ਸਾਹਮਣੇ ਰੱਖ ਕੇ ਏਕਤਾ ਨਹੀਂ ਹੋ ਸਕਦੀ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਅਕਾਲੀ ਦਲ ਦਾ ਜਿਹੜਾ ਹੋਰ ਤਣਾਅ ਵਧੇਗਾ, ਆਪਸੀ ਇਹਨਾਂ ਦੀ ਜਿਹੜਾ ਨਾ ਮੇਲ ਮਿਲਾਪ ਨਹੀਂ ਹੋਏਗਾ, ਤੇ ਇਹ ਨਾ ਹੋਵੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਤੱਕੜੀ ਆ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਸਮੁੱਚਾ ਮੰਨਦਾ ਕਿ ਅਕਾਲੀ ਦਲ ਨੂੰ ਤੋੜਨ ਵਾਸਤੇ ਤੇ ਹੋਰ ਕੁਝ ਜੋ ਸਿਆਸੀ ਸ਼ਕਤੀਆਂ ਕਰਕੇ ਜਾਂ ਏਜੰਸੀਆਂ ਕਰਕੇ, ਜੋ ਅਕਸਰ ਅਕਾਲੀ ਦਲ ਦੇ ਲੀਡਰ ਕਹਿੰਦੇ ਨੇ, ਕਿਤੇ ਇਹ ਨਾ ਹੋਵੇ ਕਿ ਤੁਹਾਡੀ ਜਿਹੜੀ ਤੱਕੜੀ ਚੋਣ ਨਿਸ਼ਾਨ ਆ ਉਹ ਖੋਹ ਕੇ ਇਹਨਾਂ ਨੂੰ ਦਿੱਤੀ ਜਾਵੇ, ਜੋ ਕੁਝ ਪੰਜਾਬ ਵਿੱਚ ਬਣ ਰਿਹਾ ਜਾਂ ਕੁਝ ਬੁਣਿਆ ਜਾ ਰਿਹਾ। ਕਿਉਂਕਿ ਇੱਕ ਜ਼ਮਾਨਾ ਸੀ ਕਿ ਪ੍ਰਧਾਨ ਸਨ ਜਗਦੇਵ ਸਿੰਘ ਤਲਵੰਡੀ ਤੇ ਮੁੱਖ ਮੰਤਰੀ ਸਨ ਸਰਜੀਤ ਸਿੰਘ ਬਰਨਾਲਾ, ਤੱਕੜੀ ਸਰਜੀਤ ਸਿੰਘ ਬਰਨਾਲਾ ਕੋਲ ਸੀ ਤੇ ਲੋਕ ਉਹਨਾਂ ਦੋਨਾਂ ਦੇ ਨਾਲ ਹੀ ਸੀ, ਲੋਕ ਸਨ ਬਾਦਲ ਸਾਹਿਬ ਦੇ ਨਾਲ। ਅੱਜ ਜਿਹੜੇ ਹਾਲਾਤ ਨੇ ਕਿ ਅੱਜ ਤੱਕੜੀ ਤੇ ਸੁਖਬੀਰ ਸਿੰਘ ਬਾਦਲ ਕੋਲ ਆ, ਪਰ ਜਿਹੜੇ ਲੋਕ ਨੇ ਉਹ ਇਹਨਾਂ ਦੇ ਨਾਲ ਨਹੀਂ ਹੈ ਜੋ ਹੋਣੇ ਚਾਹੀਦੇ ਸੀ। ਹਾਲਾਂਕਿ ਉਹ ਦਿੰਦੇ ਨੇ, ਤਰਕ ਦਿੰਦੇ ਨੇ ਕਿ ਜੇ ਅਸੀਂ ਸਜ਼ਾ ਭੁਗਤਣ ਤੋਂ ਬਾਅਦ ਜੋ ਮੁਕਤਸਰ ਸਾਹਿਬ ਦੀ ਧਰਤੀ ਵਿਖੇ ਇਕੱਠ ਹੋਇਆ, ਉਹਦੇ ਤੋਂ ਲੱਗਦਾ ਕਿ ਅਕਾਲੀ ਦਲ ਸਾਡੇ ਨਾਲ ਆ। ਇਹ ਅੱਜ ਦੇ ਦਿਨਾਂ ਵਿੱਚ ਉਹ ਚੰਗੀਆਂ ਲੱਗਦੀਆਂ ਦਲੀਲਾਂ, ਪਰ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਵਾਸਤੇ ਚੁਣੌਤੀਆਂ ਹੋਰ ਵੱਧ ਗਈਆਂ ਨੇ। ਉਹ ਚੁਣੌਤੀਆਂ ਨੂੰ ਹਾਲਾਂਕਿ ਬੜਾ ਡੈਮੇਜ ਕੰਟਰੋਲ ਕਰਨ ਤੇ ਲੱਗੇ ਹੋਏ ਨੇ। ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਬਹੁਤ ਸਾਰੀ ਇੱਕ ਲਹਿਰ ਜਿਹੀ ਚੱਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਰਾ ਕੰਟਰੋਲ ਕਰ ਲਿਆ। ਸਿੰਘ ਸਾਹਿਬਾਨ ਨੂੰ ਜਿਹੜੇ ਲੋਕ ਨਹੀਂ ਸੀ ਮੰਨਦੇ, ਉਹਨਾਂ ਨੇ ਵੀ ਹੁਣ ਹੌਲੀ ਹੌਲੀ ਕਰਕੇ ਸਰੋਪਾ ਪਾਉਣਾ ਸ਼ੁਰੂ ਕਰ ਦਿੱਤਾ, ਮੰਨਣਾ ਸ਼ੁਰੂ ਕਰ ਦਿੱਤਾ ਹੈਗਾ। ਹੁਣ ਬਾਬਾ ਬਲਬੀਰ ਸਿੰਘ ਬੁੱਢਾ ਦਲ ਵੀ ਠੰਡੇ ਹੋ ਗਏ ਨੇ, ਹੋਰ ਜਿਹੜੀਆਂ ਸੰਪਰਦਾਵਾਂ ਨੇ ਜਾਂ ਸਿੱਖ ਜਥੇਬੰਦੀਆਂ ਉਹ ਵੀ ਠੰਡੀਆਂ ਹੋ ਗਈਆਂ ਨੇ ਉਹ ਕਰਕੇ, ਔਰ ਉਹਨਾਂ ਨੇ ਡੈਮੇਜ ਕੰਟਰੋਲ ਕਰ ਲਿਆ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ ਜਿਹੜੇ ਨੇ ਉਹ ਦੋ ਜਾਣੇ ਗਏ ਸੀ, balwinder singh bhunder ਸਾਹਿਬ ਔਰ ਵਿਰਸਾ ਸਿੰਘ ਵਲਟੋਹਾ ਸਾਹਿਬ। ਹੁਣ ਬਿਕਰਮ ਸਿੰਘ ਮਜੀਠੀਆ ਇਸ ਕਰਕੇ ਖਫਾ ਨੇ, ਪਹਿਲੀ ਗੱਲ ਤੇ ਉਹਨਾਂ ਬਾਰੇ ਪ੍ਰੈਸ ਨੋਟ ਜਿਹਨੇ ਲਿਖਵਾਇਆ ਵਾ ਉਹ ਵੀ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਪਤਾ ਲੱਗ ਗਿਆ, ਔਰ ਦੂਜਾ ਬਹੁਤ ਤਿੱਖਾ ਕਿ ਛੁਰਾ ਮਾਰਿਆ ਗਿਆ ਪਿੱਠ ਦੇ ਵਿੱਚ, ਉਹ ਇਸ ਗੱਲ ਤੋਂ ਖਫਾ। ਫਿਰ ਦੂਜੀ ਗੱਲ ਕਿ ਇਹ ਸਟੇਟਮੈਂਟਾਂ ਤੇ ਇੰਟਰਵਿਊਆਂ ਹੋਈਆਂ ਕਿ ਉਹ ਇਸ ਕਰਕੇ ਖਫਾ ਨੇ ਕਿ ਬੋਨੀ ਅਜਨਾਲਾ, ਤਲਬੀਰ ਸਿੰਘ ਗਿੱਲ ਔਰ ਅੰਮ੍ਰਿਤਸਰ ਦੇ ਇੱਕ ਪੁਲਿਸ ਅਧਿਕਾਰੀ ਨੂੰ ਵਿਆਹ ਤੇ ਸੱਦਿਆ ਗਿਆ ਸੀ, ਉਹ ਤਾਂ ਹੋਰ ਉਹਨੂੰ ਨੀਵਾਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸ਼ਾਇਦ ਇਸੇ ਕਰਕੇ ਉਹ ਉੱਦਣ ਸਾਡੇ ਜਾਣਕਾਰ ਦੱਸਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਘਰੇ ਸੀ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਨਹੀਂ ਮਿਲਣਾ ਚਾਹੁੰਦੇ ਹੈਗੇ। ਇਸ ਕਰਕੇ ਹੋਰ ਅਕਾਲੀ ਦਲ ਦੇ ਵਿੱਚ ਇਹ ਜੋ ਬਹੁਤ ਵੱਡੀ ਜਿਹੜੀ ਆ ਤਣਾਅ ਵਧਿਆ ਹੋਇਆ, ਪਰ ਸੁਖਬੀਰ ਸਿੰਘ ਬਾਦਲ ਹੋਣੀ ਹੌਲੀ ਹੌਲੀ ਜਿਹੜਾ ਡੈਮੇਜ ਹੈ ਜਿਹੜਾ ਉਹਨੂੰ ਕੰਟਰੋਲ ਕਰਦੇ ਦਿਖਾਈ ਦੇ ਰਹੇ। ਇਸੇ ਕਰਕੇ ਅਕਾਲੀ ਦਲ ਦਾ ਪਹਿਲਾਂ ਵਫਦ ਮਿਲਿਆ ਸੀ, ਬਿਕਰਮ ਸਿੰਘ ਮਜੀਠੀਆ ਸਾਹਿਬ ਮਿਲੇ ਸੀ, ਗਿਆਨੀ ਰਘਬੀਰ ਸਿੰਘ ਵੀ ਮਿਲਣ ਗਏ ਸੀ, ਬੀਤੇ ਦਿਨ ਅੰਤਰਿਮ ਕਮੇਟੀ ਵੀ ਗਈ ਹੈ, ਅਖੀਰ ਅੱਜ ਸੁਖਬੀਰ ਸਿੰਘ ਬਾਦਲ ਗਏ ਹੈਗੇ ਨੇ। ਤੇ ਜਿਹੜਾ ਤੁਹਾਡਾ ਸਵਾਲ ਸੀ ਉਹ ਧਾਮੀ ਸਾਹਿਬ ਅੱਜ ਉਹਨਾਂ ਨੇ ਪ੍ਰਵਾਨ ਵੀ ਕਰ ਲਿਆ ਕਿ ਮੈਂ 2-3 ਦਿਨਾਂ ਬਾਅਦ ਜਿਹੜੀ ਆ ਬਤੌਰ ਪ੍ਰਧਾਨ ਦੀ ਜਿਹੜੀ ਸੇਵਾ ਸੰਭਾਲ ਲਵਾਂਗਾ।
ਹੁਣ ਧਾਮੀ ਸਾਹਿਬ ਨੇ ਜਿਹੜਾ ਇਹ ਫੈਸਲਾ ਲਿਆ ਹੈ ਜਾਂ ਬਹੁਤ ਕੋਸ਼ਿਸ਼ਾਂ ਹੋਈਆਂ, ਉਹਨਾਂ ਦੀਆਂ ਮਿੰਨਤਾਂ ਤਰਲੇ ਵੀ ਕੀਤੇ ਗਏ, ਜਦੋਂ ਵਾਪਸ ਆਉਣਗੇ ਤੇ ਖਲਾਰਾ ਤੇ ਉਸੇ ਤਰ੍ਹਾਂ ਹੀ ਹਾਲੇ ਪਿਆ ਹੋਇਆ, ਕਿ ਉਹ 7 ਮੈਂਬਰੀ ਕਮੇਟੀ ਵਾਲੇ ਪਾਸੇ ਵੀ ਮੁੜਨਗੇ ਕਿ ਨਹੀਂ ਮੁੜਨਗੇ, ਇਹ ਵੀ ਇੱਕ ਸਵਾਲ ਹੈ।
ਦੇਖੋ, ਹੁਣ ਅੱਜ 5 ਮੈਂਬਰੀ ਕਮੇਟੀ ਨੇ ਸ਼ੁਰੂਆਤ ਕਰਤੀ ਹੈ ਨਾ, ਹੁਣ ਹੋ ਸਕਦਾ ਕਿ ਜਦੋਂ ਆਉਣਗੇ ਤੇ ਉਹ ਸਭ ਤੋਂ ਪਹਿਲਾਂ ਮੱਥਾ ਟੇਕ ਕੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਮਿਲਣਗੇ ਤੇ ਜਥੇਦਾਰ ਸਾਹਿਬ ਕਹਿਣਗੇ ਅਸਤੀਫਾ ਤੇ ਉਹਨਾਂ ਦਾ ਮਨਜ਼ੂਰ ਹੋਇਆ ਨਹੀਂ, ਤੇ ਉਹ ਸੰਭਾਵਨਾ ਕਿ ਲਾਜ਼ਮੀ ਤੌਰ ਤੇ ਕੋਈ ਨਵਾਂ ਦੇ ਆਰਡਰ ਆਉਣਾ ਨਹੀਂ ਹੈਗਾ। ਉਹ ਕਮੇਟੀ ਦੇ ਜਦ ਪ੍ਰਧਾਨ ਬਣ ਗਏ ਤੇ ਉਹ ਕਮੇਟੀ ਦੇ ਲਾਜ਼ਮੀ ਤੌਰ ਤੇ ਕਨਵੀਨਰ ਵੀ ਹੋਣਗੇ। ਹੁਣ ਮਸਲਾ ਹੈ ਕਿ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ, ਕਿਉਂਕਿ ਉਹਨਾਂ ਨੇ ਕੌਮ ਨੂੰ ਇਕੱਠਾ ਕਰਨਾ, ਇਹ ਜਿਹੜਾ ਖਲਾਰਾ ਪਿਆ ਉਹਨਾਂ ਨੇ ਸਮੇਟਣਾ ਹੈਗਾ। ਪਰ ਖਲਾਰਾ ਉਹ ਕਹਿੰਦੇ ਕਿ ਅੱਜ ਜਿਹੜਾ ਸਟੇਟਮੈਂਟ ਕਿ ਪੰਥ ਦੇ ਵਿੱਚ ਏਕਤਾ ਕਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਹੋ ਸਕਦਾ ਕਿ ਜਿਵੇਂ ਸੁਧਾਰ ਲਹਿਰ ਵਾਲੇ ਨੇ ਉਹਨਾਂ ਨੂੰ ਬੁਲਾਇਆ ਜਾਵੇ, ਫਿਰ ਅਕਾਲੀ ਦਲ ਦੇ ਲੀਡਰਾਂ ਨੂੰ ਉੱਥੇ ਬੰਦ ਕਮਰੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਇਹ ਵੀ ਹੋ ਸਕਦਾ ਕਿ ਇਹ ਇਕੱਠੇ ਹੋਣ। ਉਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਦੀ ਗੱਲ ਕੀਤੀ, ਧਾਮੀ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਹੱਥ ਵੱਸ ਕੁਝ ਨਹੀਂ ਹੈਗਾ।
ਨੰਬਰ 1 ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ। ਔਰ ਦੂਜੀ ਗੱਲ, ਉਹਨਾਂ ਨੂੰ ਵੀ ਲੋੜ ਨਹੀਂ ਪੈਣੀ ਚਾਹੀਦੀ ਜੇ ਸੁਧਾਰ ਲਹਿਰ ਵਾਲੇ ਤੇ shiromani akali dal ਲੀਡਰ ਇਹ ਆਪਸੀ ਇਕੱਠੇ ਹੋਣੇ, ਇਹ ਕਿਉਂ ਨਹੀਂ ਇਕੱਠੇ ਹੋ ਰਹੇ? ਤੇ ਫਿਰ ਜਥੇਦਾਰ ਸਾਹਿਬ ਨੂੰ ਹੁਕਮ ਸੁਣਾਉਣ ਦੀ ਲੋੜ ਨਹੀਂ ਹੈਗੀ। ਇਹਨਾਂ ਨੂੰ ਆਪਣੀ ਜਿਹੜੀਆਂ ਕਲੇਸ਼ ਨੇ ਜਾਂ ਆਪਣੇ ਮਤਭੇਦ ਜਾਂ ਮਨਭੇਦ ਆ, ਇਹ ਖਤਮ ਕਰਨੇ ਚਾਹੀਦੇ। ਜੇ ਤੁਸੀਂ ਕਹਿੰਦੇ ਹੋ, ਮਹਿਸੂਸ ਕਰਦੇ ਕਿ ਪੰਜਾਬ ਦੀ, ਕੌਮ ਦੀ, ਪੰਥ ਦੀ ਗੱਲ ਕਰਨ ਵਾਲਾ ਸਿਰਫ ਤੇ ਸਿਰਫ shiromani akali dal ਆ, ਤੇ ਤੁਹਾਨੂੰ ਆਪਣੇ ਜਿਹੜੇ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਜਿਹੜੇ ਮਤਭੇਦ ਉਹ ਭੁਲਾ ਲੈਣੇ ਚਾਹੀਦੇ ਹੈਗੇ ਨੇ। ਨਹੀਂ ਤੇ ਇੱਕ ਇੱਕ ਕਰਕੇ ਨਾ ਤੁਹਾਡਾ ਕੱਲਾ ਕੱਲਾ ਕਰਕੇ ਤੇ ਤੁਹਾਡੇ ਖਿਲਾਰੇ ਹੋਰ ਵਧਣਗੇ, ਤੇ ਫਿਰ ਨਾ ਤੇ ਤੁਹਾਡੇ ਕੁਝ ਪੱਲੇ ਪੈਣਾ, ਨਾ ਕੌਮ ਦੇ ਪੱਲੇ ਪੈਣਾ ਹੈਗਾ। ਉਹ ਬੜੀ ਵਧੀਆ ਅੱਜ ਅਮਰਜੀਤ ਸਿੰਘ ਚਾਵਲਾ ਹੁਣਾਂ ਦਾ ਜਦੋਂ ਗੱਲ ਕੀਤੀ ਧਾਮੀ ਸਾਹਿਬ ਦਾ ਜਿਹੜਾ ਅਸਤੀਫੇ ਨੂੰ ਲੈ ਕੇ, ਉਹ ਕਹਿੰਦੇ ਆਪਾਂ ਬਚਪਨ ਦੇ ਵਿੱਚ ਕਹਾਣੀ ਸਾਰੇ ਪੜ੍ਹਦੇ ਹੈਗੇ ਨੇ ਕਿ ਜਿਹੜੇ ਚਾਰ ਮੁੰਡੇ ਹੁੰਦੇ ਨੇ, ਉਹ ਪਹਿਲਾਂ ਇੱਕ ਕਹਿੰਦਾ ਇਹਨੂੰ ਤੋੜ ਕੇ ਦਿਖਾ, ਉਹ ਤੀਲਾ ਤੋੜ ਦਿੰਦਾ ਹੈਗਾ, ਫਿਰ ਦੂਜਾ ਤੋੜਦਾ, ਫਿਰ ਕਹਿੰਦਾ ਇਹਨੂੰ ਇਕੱਠੇ ਕਰਕੇ ਤੇ ਨਹੀਂ ਤੋੜਦੇ। ਤੇ ਅਕਾਲੀ ਦਲ ਦੀ ਵੀ ਸਥਿਤੀ ਇਹ ਹੈ ਕਿ ਇਹ ਇੱਕ ਇੱਕ ਹੋ ਗਏ ਨੇ। ਜਦ ਤੱਕ ਇਹ ਇਕੱਠੇ ਨਹੀਂ ਹੁੰਦੇ ਹੈਗੇ ਤੇ ਤੁਹਾਨੂੰ ਲਾਜ਼ਮੀ ਤੌਰ ਤੇ ਤੋੜਨਗੇ ਜਿਹੜੀਆਂ ਤੁਸੀਂ ਜਿਨ੍ਹਾਂ ਨੂੰ ਕਹਿ ਰਹੇ ਹੋ ਕਿ ਸਾਡੇ ਪਿੱਛੇ ਲੱਗੇ ਹੋਏ ਨੇ, ਕਿਉਂਕਿ ਅੱਗੇ ਤੁਹਾਡੀ ਪੰਜਾਬ ਦੇ ਵਿੱਚ ਵੀ ਸਰਕਾਰ ਸੀ ਤੇ ਸੈਂਟਰ ਦੇ ਨਾਲ ਵੀ ਤੁਹਾਡੇ ਸਬੰਧ ਚੰਗੇ, ਤੇ ਕਾਂਗਰਸ ਵਾਲੇ ਤੁਹਾਡੇ ਤੋਂ ਉਹੀ ਡਰਦੇ ਸੀ, ਤੇ ਡਾਕਟਰ ਮਨਮੋਹਨ ਸਿੰਘ ਹੋਣੀ ਤੁਹਾਡੇ ਦੀ ਉਹੀ ਅਕਾਲੀ ਦਲ ਦੀ ਬਹੁਤ ਰਿਸਪੈਕਟ ਕਰਦੇ ਸੀ, ਖਾਸ ਕਰਕੇ ਬਾਦਲ ਸਾਹਿਬ ਦੀ। ਹੁਣ ਤੁਹਾਡੀ ਨਾ ਤੇ ਪੰਜਾਬ 'ਚ ਸਰਕਾਰ ਆ, ਨਾ ਤੁਹਾਡੀ ਸੈਂਟਰ ਦੇ ਨਾਲ ਸਾਂਝ ਆ, ਇਸ ਕਰਕੇ ਤੁਸੀਂ ਇਕੱਲੇ ਪੈ ਗਏ, ਕਮਜ਼ੋਰ, ਤੇ ਕਮਜ਼ੋਰੀ ਆਪਣੀ ਦਿਖਾਉਣ ਵਾਸਤੇ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਔਰ ਇਹਨਾਂ 'ਚ ਬਹੁਤ ਸਾਰੇ ਸੈਂਟਰ ਵਾਲਿਆਂ ਨੇ ਫਿੱਟ ਕੀਤੇ ਹੋਏ ਨੇ, ਉਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਕੌਣ ਕੌਣ ਹੈ। ਇਸੇ ਕਰਕੇ ਤੇ ਕੱਲ੍ਹ ਇਸ਼ਾਰਾ ਕਰ ਹੀ ਗਏ ਸੀ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਕਿ ਕੁਝ ਉਹਨਾਂ ਚੋਂ ਸਿਉਂਕ ਲੱਗੇ ਨੇ, ਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਘਰ ਸਿਉਂਕ ਆਵੇ, ਕਿਉਂਕਿ ਸਿਉਂਕ ਤੇ ਫਿਰ ਕੰਧਾਂ ਨੂੰ ਵੀ ਖਾ ਜਾਂਦੀ ਆ ਤੇ ਦਰਵਾਜ਼ਿਆਂ ਨੂੰ ਵੀ ਖਾ ਜਾਂਦੀ ਹੈ। ਅਜਿਹੀ ਸਥਿਤੀ 'ਚ ਅਕਾਲੀ ਦਲ ਨੂੰ ਜਿਹੜੇ ਆਪਣੇ ਜਿਹੜੇ ਵਿਗੜੇ ਹੋਏ ਆਪਸੀ ਇਹਨਾਂ ਦੇ ਸਬੰਧ ਆ, ਉਹ ਨਿਬੇੜਨੇ ਚਾਹੀਦੇ ਹੈਗੇ ਨੇ। ਪਰ ਸੁਖਬੀਰ ਸਿੰਘ ਬਾਦਲ ਲੱਗੇ ਹੋਏ ਨੇ, ਜਿਵੇਂ ਅੱਜ ਉਹ ਧਾਮੀ ਸਾਹਿਬ ਨੂੰ ਮਿਲੇ, ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਵੀ ਰੁੱਸਿਆਂ ਨੂੰ ਮਨਾਉਣ ਚਲੇ ਜਾਣ ਅੱਗੇ, ਕਿਉਂਕਿ ਔਰ ਇਹ ਵੀ ਗੱਲ ਆ ਕਿ ਭਾਵੇਂ ਇੱਕ ਸਾਲ ਵਾਸਤੇ ਸੁਖਬੀਰ ਸਿੰਘ ਬਾਦਲ ਲਾਂਭੇ ਹਟ ਜਾਣ, ਉਹ ਕਹਿਣਗੇ, ਔਰ ਇਹ ਵੀ ਵੇਲਾ ਆਊਗਾ ਇਹਨਾਂ 'ਚੋਂ ਫਿਰ ਕਹਿਣਗੇ ਕਿ ਨਹੀਂ ਜੀ ਨਹੀਂ, ਸੁਖਬੀਰ ਸਿੰਘ ਬਾਦਲ ਹੀ ਸਾਨੂੰ ਪ੍ਰਧਾਨ ਕਬੂਲ ਆ। ਬਸ ਇੱਕੋ ਪ੍ਰੋਬਲਮ ਆ ਗਈ ਹੈ ਕਿ ਈਗੋ ਦਾ ਚੱਕਰ ਆ ਗਿਆ ਸਾਰੇ ਪਾਸੇ। ਕੋਈ ਵੀ ਜਿਹੜੀ ਈਗੋ ਵਾ ਉਹ ਥੱਲੇ ਸੁੱਟ ਕੇ ਜਾਂ ਪਾਸੇ ਰੱਖ ਕੇ ਗਾਂਹ ਨਹੀਂ ਵਧਣਾ ਚਾਹੁੰਦਾ। ਸਮੱਸਿਆ ਇੱਥੇ ਆ ਕੇ ਖੜੀ ਹੈਗੀ।